ਕੇਜਰੀਵਾਲ ਜੀ ਕਹਿੰਦੇ ਹੁੰਦੇ ਸੀਗੇ ਕਿ ਸਵਾਲ ਕਰਨੇ ਸਿੱਖੋ, ਸਵਾਲਾਂ ਦੇ ਜਵਾਬ ਦਿਓ। ਉਹ ਕਹਿੰਦੇ ਸੀਗੇ ਜੇ ਤੁਸੀਂ ਸਹੀ ਹੋ ਤਾਂ ਤੁਹਾਨੂੰ ਸਵਾਲਾਂ ਦੇ ਜਵਾਬ ਦੇਣ 'ਚ ਕੀ ਮਤਲਬ ਕੀ ਡਰ ਹੈ। ਕਰਪਸ਼ਨ ਦੇ ਕੇਸ ਦੇ ਵਿੱਚ ਸਵਾਲ ਜਵਾਬ ਤੋਂ ਭੱਜ ਰਿਹਾ ਤੇ ਲੁਕਦਾ ਫਿਰਦਾ।
ਕੀ ਇਹੀ ਕੱਟੜ ਇਮਾਨਦਾਰੀ ਹੈ?
ਬਿਲਕੁਲ ਇਹੀ ਕੱਟੜ ਇਮਾਨਦਾਰੀ ਇਸੇ ਨੂੰ ਹੀ ਕਹਿੰਦੇ ਹੋਣਗੇ ਕਿ ਜਦੋਂ ਆਪਦੇ ਤੇ ਗੱਲ ਆਵੇ, ਜਦੋਂ ਆਪ ਫੜੇ ਜਾਓ ਫਿਰ ਲੁਕੋ। ਪਰਚਾ ਕੀ ਕਹਿੰਦਾ ਹੈ? ਪਰਚਾ ਕਹਿੰਦਾ ਕਿ ਪੰਦਰਾਂ ਅਕਤੂਬਰ ਨੂੰ ਕਿਸੇ ਅਣਪਛਾਤੇ ਬੰਦਿਆਂ ਨੇ ਕਸ਼ਮੀਰ ਸਿੰਘ ਦੀ ਵਾਈਫ ਨੂੰ ਧਮਕਾਇਆ। ਪੰਦਰਾਂ ਤਰੀਕ ਨੂੰ ਕਹਿੰਦੇ ਧਮਕਾਇਆ, ਤੀਹ ਤਰੀਕ ਨੂੰ ਸੁਖਵੀ ਜਿਹੜੇ ਕਸ਼ਮੀਰ ਸਿੰਘ ਨੇ ਗਵਾਹੀ ਦਿੱਤੀ ਹੈ। ਜਿਹੜੀ ਗਵਾਹੀ ਤੀਹ ਤਰੀਕ ਨੂੰ ਹੋਈ ਹੈ, ਪੰਦਰਾਂ ਤਰੀਕ ਨੂੰ ਕਿਵੇਂ ਧਮਕਾਤਾ? ਉਹ ਵੀ ਉਹ ਬੰਦੇ ਨੇ ਜਿਹੜਾ ਸਤਾਰਾਂ ਦਿਨ ਪਹਿਲਾਂ ਜੇਲ੍ਹ 'ਚ ਹੈ। ਉਸ ਤੋਂ ਬਾਅਦ ਐਫ ਆਈ ਆਰ ਕਦੋਂ ਦਰਜ ਹੁੰਦੀ ਹੈ? ਢਾਈ ਮਹੀਨਿਆਂ ਬਾਅਦ, ਜਦੋਂ ਉਹਨੇ ਬੰਦੇ ਨੇ ਬਾਹਰ ਆਉਣਾ। ਈਡੀ ਨੇ ਕਿਹੜਾ ਕੋਈ ਗੋਲੀ ਮਾਰਤੀ? ਸਿੱਧੀ ਗੱਲ ਹੈ। ਜਾਂ ਈਡੀ ਕਿਹੜਾ ਕੋਈ ਉਹ ਕਰ, ਉਹ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ। ਉਹਨਾਂ ਨੂੰ ਹੱਕ ਵੀ ਹੈ, ਸੁਪਰੀਮ ਕੋਰਟ ਤੱਕ ਨੇ ਕਹਿਤਾ, ਫਿਰ ਤੁਸੀਂ ਸਵਾਲਾਂ ਦੇ ਜਵਾਬ ਦਿਓ। ਤੁਸੀਂ ਸਿਰਫ ਇਹ ਕਹਿ ਕੇ ਤਾਂ ਨਹੀਂ ਭੱਜ ਸਕਦੇ ਕਿ ਮੇਰੇ ਨਾਲ ਧੱਕਾ ਹੋ ਰਿਹਾ ਜਾਂ ਬਦਲਾਖੋਰੀ ਹੋ ਰਹੀ ਹੈ। ਸਾਢੇ ਤਿੰਨ ਸੌ ਕਰੋੜ ਦਾ ਲੈਣ ਦੇਣ ਹੋਇਆ, ਦਸ ਦਸ ਪਰਸੈਂਟ ਤੱਕ ਜਿਹੜਾ ਹੈਗਾ ਜਿਹੜਾ ਥੋਕ ਡਿਪੂ ਦੇ ਵਿੱਚ ਪ੍ਰੋਫਿਟ ਵਧਾਇਆ। ਸਾਡੇ ਕੋਲੇ ਪਾਵਰ ਆਈ ਹੈ, ਵਰਤ ਲਓ ਇਹਨੂੰ।
ਹੂੰ
ਫਲਾਣੇ ਦੀ ਵਾਈਫ ਤੇ ਪਰਚਾ ਕਰ ਦਿਓ, ਫਲਾਣੇ ਦੇ ਪਰਿਵਾਰ ਤੇ ਪਰਚਾ ਕਰ ਦਿਓ, ਉਹ ਤੇ ਝੂਠੀ ਐਫ ਆਈ ਆਰ ਕਰੋ, ਇਹਨੂੰ ਅੰਦਰ ਰੱਖੋ।
ਟਰੋਲਿੰਗ ਦੇ ਵਿੱਚ ਇਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਮਸਾਂ ਤਾਂ ਵਾਰੀ ਆਈ, ਫਿਰ ਹੁਣ ਤਾਂ ਅਸੀਂ ਐਂ ਕਰਾਂਗੇ।
ਨਹੀਂ, ਫਿਰ ਜਦੋਂ ਇਹਨਾਂ ਦੀ ਮਸਾਂ ਵਾਰੀ ਆਈ ਹੈ ਤੇ ਫਿਰ ਜਦੋਂ ਅਗਲਿਆਂ ਦੀ ਵਾਰੀ ਤੇ ਫਿਰ ਅਗਲੇ ਵੀ ਤਾਂ ਇਹੀ ਕਰਨਗੇ। ਚਾਰ ਚਾਰ ਸੌ ਕਰੋੜ ਦੇ ਜਹਾਜ਼ ਤੇ ਵਿਪਾਸਨਾ ਕਰਨ ਆਉਣੇ ਹੋ, ਫਿਰ ਚਾਰ ਸੌ ਕਰੋੜ ਦੇ ਜਹਾਜ਼ ਤੇ ਵਾਪਸ ਜਾਂਦੇ ਹੋ। ਮੁੱਖ ਮੰਤਰੀ ਸਾਹਿਬ ਇੱਕ ਦਿਨ ਪਹਿਲਾਂ ਤੁਹਾਡੇ ਵਿਪਾਸਨਾ ਖਤਮ ਹੋਣ ਤੋਂ ਪਹਿਲਾਂ ਉੱਥੇ ਹੁਸ਼ਿਆਰਪੁਰ ਜਾ ਕੇ ਬਹਿ ਜਾਂਦੇ ਨੇ ਤੁਹਾਡੇ। ਯਾਰ ਇਹ ਕੋਈ ਮੁੱਖ ਮੰਤਰੀ ਪੰਜਾਬ ਦਾ ਹੈ, ਕੋਈ ਸੀਰੀ ਥੋੜ੍ਹੀ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਵਿਧਾਇਕ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜ਼ਮਾਨਤ, ਉਸ ਤੋਂ ਬਾਅਦ ਦੁਬਾਰਾ ਇੱਕ ਐਫ ਆਈ ਆਰ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਉਣੀ, ਕੀ ਇਹ ਬਦਲਾਖੋਰੀ ਦੀ ਰਾਜਨੀਤੀ ਹੈ? ਕੀ ਇਹ ਪਰਚਿਆਂ ਦੀ ਰਾਜਨੀਤੀ ਹੈ? ਤੇ ਦੂਸਰੇ ਪਾਸੇ ਈਡੀ ਦੇ ਡਰੋਂ ਅਰਵਿੰਦ ਕੇਜਰੀਵਾਲ ਦਾ ਜਿਹੜਾ ਹੈ ਉਹ ਆਸੇ-ਪਾਸੇ ਹੁੰਦੇ ਰਹਿਣਾ, ਉਹ ਉਹਨਾਂ ਦੇ ਅੱਗੇ ਪੇਸ਼ ਨਾ ਹੋਣਾ, ਆਖਿਰ ਕੀ ਮਾਮਲਾ ਹੈ, ਕੀ ਮਸਲਾ ਹੈ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਆਰਟੀ ਐਕਟਿਵਿਸਟ ਮਾਨਿਕ ਗੋਇਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਮਾਨਿਕ, ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ, thank you so much.
Manik, ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਪਰ ਆਉਂਦੇ ਹਾਂ। ਪਿਛਲੇ ਸਮਿਆਂ ਤੋਂ ਆਪਦੇ ਆਪ ਨੂੰ ਹਮੇਸ਼ਾ ਕੱਟੜ ਇਮਾਨਦਾਰ ਕਹਿੰਦੇ ਆਏ ਨੇ, ਕੱਟੜ ਇਮਾਨਦਾਰ ਕਹਿੰਦੇ ਨੇ, ਤੇ ਜੇਕਰ ਇੰਨੇ ਕੱਟੜ ਇਮਾਨਦਾਰ ਨੇ ਤਾਂ ਫਿਰ ਹੁਣ ਕਿਹੜੀ ਗੱਲੋਂ ਈਡੀ ਦੇ ਡਰੋਂ ਆਸੇ-ਪਾਸੇ ਭੱਜੇ ਕਿਉਂ ਫਿਰਦੇ ਨੇ? ਕੀ ਕੀ ਮਾਮਲਾ ਕੀ ਹੈ?
ਦੇਖੋ, ਜਦੋਂ ਸਭ ਤੋਂ ਪਹਿਲਾਂ ਗੱਲ ਇਹ ਚੱਲਦੀ ਹੈ ਕਿ ਭੱਜਣ ਦੀ, ਪਹਿਲੀ ਗੱਲ ਤਾਂ ਇਹ ਸ਼ੋਭਾ ਹੀ ਨਹੀਂ ਦਿੰਦਾ ਇੱਕ ਮੁੱਖ ਮੰਤਰੀ ਨੂੰ ਕਿ ਉਹ ਸਾਰੇ ਕਿਤੇ ਲੁਕਦੇ ਫਿਰਨ, ਹਨਾ।
ਹੂੰ ਹੂੰ
ਹੁਣ ਜਿਹੜੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ, ਕੋਈ ਕਹਿ ਰਿਹਾ ਕਿ ਉਹ ਪੰਜਾਬ 'ਚ ਨੇ, ਕੋਈ ਕਹਿ ਰਿਹਾ ਕਿ ਦਿੱਲੀ ਕਿਤੇ ਲੁਕੇ ਹੋਏ ਨੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਹੂੰ ਹੂੰ
ਪਰ ਸਭ ਤੋਂ ਵੱਡੀ ਗੱਲ ਹੈ ਕਿ ਈਡੀ ਉਹਨਾਂ ਨੂੰ ਲੱਭਦੀ ਪਈ ਹੈ ਤੇ ਉਹ ਮਿਲ ਨਹੀਂ ਰਹੇ।
ਹੂੰ ਹੂੰ
ਹੁਣ ਗੱਲ ਕੀ ਹੈ? ਗੱਲ ਤਾਂ ਸਵਾਲ ਜਵਾਬ ਦੀ ਹੈ ਨਾ ਇਕੱਲੀ।
ਬਿਲਕੁਲ।
ਕੇਜਰੀਵਾਲ ਜੀ ਕਹਿੰਦੇ ਹੁੰਦੇ ਸੀਗੇ ਕਿ ਸਵਾਲ ਕਰਨੇ ਸਿੱਖੋ, ਸਵਾਲਾਂ ਦੇ ਜਵਾਬ ਦਿਓ।
ਹੂੰ
ਉਹ ਕਹਿੰਦੇ ਸੀ ਕਿ ਜੇ ਤੁਸੀਂ ਸਹੀ ਹੋ ਤਾਂ ਤੁਹਾਨੂੰ ਸਵਾਲਾਂ ਦੇ ਜਵਾਬ ਦੇਣ 'ਚ ਕੀ ਮਤਲਬ ਕੀ ਡਰ ਹੈ।
ਹੂੰ ਹੂੰ
ਹੁਣ ਗੱਲ ਕੀ ਹੈ? ਈਡੀ ਨੇ ਕਿਹੜਾ ਕੋਈ ਗੋਲੀ ਮਾਰਤੀ?
ਹੂੰ ਬਿਲਕੁਲ।
ਸਿੱਧੀ ਗੱਲ ਹੈ। ਜਾਂ ਈਡੀ ਕਿਹੜਾ ਕੋਈ ਉਹ ਕਰ, ਉਹ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ, ਉਹਨਾਂ ਨੂੰ ਹੱਕ ਵੀ ਹੈ।
ਹੂੰ ਬਿਲਕੁਲ।
ਦੇਖੋ, ਭਾਜਪਾ ਕਿਤੇ ਨਾ ਕਿਤੇ ਪੋਲੀਟੀਕਲ ਵੈਂਡੇਟਾ ਖੇਡਦੀ ਹੈ, ਇਹਦੇ 'ਚ ਆਪਾਂ ਨੂੰ ਕੋਈ ਦੋ ਰਾਏ ਨਹੀਂ ਹੈਗੀ, ਬਿਲਕੁਲ ਖੇਡਦੀ ਹੈ। ਪਰ ਜਦੋਂ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਸਾਢੇ ਤਿੰਨ ਸੌ ਕਰੋੜ ਦੀ ਲੈਣ ਸਾਢੇ ਤਿੰਨ ਸੌ ਕਰੋੜ ਦਾ ਲੈਣ ਦੇਣ ਹੋਇਆ, ਜਦੋਂ ਤੁਹਾਡੇ ਜਿਹੜੇ ਐਕਸਾਈਜ਼ ਦੇ ਜਾਂ ਜਿਹੜੀ ਸ਼ਰਾਬ ਪਾਲਿਸੀ ਦੇ ਵਿੱਚ ਸਾਫ਼ ਦਿਖਦਾ ਕਿ ਤੁਸੀਂ ਆਪਦੇ ਠੇਕੇਦਾਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਦਸ ਦਸ ਪਰਸੈਂਟ ਤੱਕ ਜਿਹੜਾ ਹੈਗਾ ਜਿਹੜਾ ਥੋਕ ਡਿਪੂ ਦੇ ਵਿੱਚ ਪ੍ਰੋਫਿਟ ਵਧਾਇਆ, ਉਹ ਸਾਫ਼ ਦਿਖਦਾ ਪਿਆ।
ਬਿਲਕੁਲ।
ਉਹੀ ਤੁਸੀਂ ਪੰਜਾਬ ਦੇ ਵਿੱਚ ਕੀਤਾ, ਉਹੀ ਦਿੱਲੀ ਦੇ ਵਿੱਚ ਕੀਤਾ। ਕਿਸ ਤਰੀਕੇ ਦੇ ਨਾਲ ਤੁਸੀਂ ਆਪਦੇ ਜਿਹੜੇ ਤੁਹਾਡੇ ਜਿਹੜੇ ਚਾਹੁਣ ਵਾਲੇ ਠੇਕੇਦਾਰ ਸੀ ਉਹਨਾਂ ਨੂੰ ਕੋਵਿਡ ਦੇ ਵਿੱਚ ਫਾਇਦਾ ਪਹੁੰਚਾਇਆ, ਕਿੰਨੇ ਕਈ ਕਰੋੜਾਂ ਦਾ ਉਹਨਾਂ ਨੂੰ ਛੂਟ ਦਿੱਤੀ ਗਈ।
ਹੂੰ
ਕੋਵਿਡ 'ਚ ਨੁਕਸਾਨ ਤਾਂ ਸਭ ਦਾ ਹੋਇਆ ਸੀ ਨਾ, ਪਰ ਫਾਇਦਾ ਪਹੁੰਚਾ ਕੇ ਲੋਕ ਕਹਿੰਦੇ ਕਿ ਕਿੱਕਬੈਕਸ ਆਈਆਂ ਉੱਥੋਂ, ਲੈਣ ਦੇਣ ਕੀਤਾ ਗਿਆ।
ਬਿਲਕੁਲ। ਬਿਲਕੁਲ।
ਜਦੋਂ ਇਹ ਸਾਰੀਆਂ ਗੱਲਾਂ ਹੈਗੀਆਂ ਨੇਗੀਆਂ, ਫੈਕਟ ਨੇਗੀਆਂ, ਸੁਪਰੀਮ ਕੋਰਟ ਤੱਕ ਨੇ ਕਹਿ ਤਾ, ਫਿਰ ਤੁਸੀਂ ਸਵਾਲਾਂ ਦੇ ਜਵਾਬ ਦਿਓ।
ਹੂੰ
ਤੁਸੀਂ ਸਿਰਫ ਇਹ ਕਹਿ ਕੇ ਤਾਂ ਨਹੀਂ ਭੱਜ ਸਕਦੇ ਕਿ ਮੇਰੇ ਨਾਲ ਧੱਕਾ ਹੋ ਰਿਹਾ ਜਾਂ ਬਦਲਾਖੋਰੀ ਹੋ ਰਹੀ ਹੈ।
ਹੂੰ
ਸਵਾਲ ਜਵਾਬ ਜੇ ਤੁਹਾਨੂੰ ਕਰਨੇ ਆਉਂਦੇ ਆ ਤਾਂ ਤੁਸੀਂ ਵੀ ਸਵਾਲਾਂ ਦੇ ਜਵਾਬ ਦਿਓ ਨਾ। ਮੈਂ ਸਮਝਦਾ ਕਿ ਇਹ ਬਹੁਤ ਸ਼ਰਮਨਾਕ ਗੱਲ ਹੈ ਉਹਨਾਂ ਦੇ ਲਈ ਜਿਨ੍ਹਾਂ ਨੇ ਲੋਕਾਂ ਨੂੰ ਇਮਾਨਦਾਰ ਰਾਜਨੀਤੀ ਦਾ ਸੁਪਨਾ ਦਿਖਾਇਆ, ਤੇ ਉਹ ਖੁਦ ਹੁਣ ਇੱਕ ਕਰਪਸ਼ਨ ਦੇ ਕੇਸ ਦੇ ਵਿੱਚ ਜਿਨ੍ਹਾਂ ਦੀ ਅੱਧੀ ਕੈਬਨਿਟ ਅੰਦਰ ਹੈ ਤੇ ਆਪ ਮੁੱਖ ਮੰਤਰੀ ਭੱਜਿਆ ਫਿਰਦਾ ਹੋਵੇ, ਇਹ ਵਾਕਈ ਸ਼ਰਮਨਾਕ ਗੱਲ ਹੈ। ਖਾਸ ਕਰਕੇ ਪੰਜਾਬ ਦੇ ਲੋਕਾਂ ਲਈ ਬਹੁਤ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਜਿਹੜੇ ਬੰਦੇ ਦੀਆਂ ਗੱਲਾਂ ਤੇ ਗੱਲ, ਚਾਹੇ ਸਵਰਾਜ ਕਿਤਾਬ ਤੋਂ ਸ਼ੁਰੂ ਹੋ ਕੇ ਜਿਹੜੀਆਂ ਗੱਲਾਂ ਸ਼ੁਰੂ ਹੋਈਆਂ, ਉਹ ਹੁਣ ਤੱਕ ਚਾਹੇ ਉਹ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੱਕ ਜਿਹੜਾ ਯਕੀਨ ਕੀਤਾ, ਉਹ ਬੰਦੇ ਦਾ ਜੇ ਇਹ ਹਾਲ ਹੈ ਕਿ ਉਹ ਕਰਪਸ਼ਨ ਦੇ ਕੇਸ ਦੇ ਵਿੱਚ ਸਵਾਲ ਜਵਾਬ ਤੋਂ ਭੱਜ ਰਿਹਾ ਤੇ ਲੁਕਦਾ ਫਿਰਦਾ।
ਕੀ ਇਹੀ ਕੱਟੜ ਇਮਾਨਦਾਰੀ ਹੈ?
ਬਿਲਕੁਲ ਇਹੀ ਕੱਟੜ ਇਮਾਨਦਾਰੀ ਇਸੇ ਨੂੰ ਹੀ ਕਹਿੰਦੇ ਹੋਣਗੇ ਕਿ ਜਦੋਂ ਆਪਦੇ ਤੇ ਗੱਲ ਆਵੇ, ਜਦੋਂ ਆਪ ਫੜੇ ਜਾਓ ਫਿਰ ਲੁਕੋ।
ਹੂੰ
ਹੁਣ ਜਦੋਂ ਪੰਜਾਬ ਪਾਲਿਸੀ ਦੀ ਗੱਲ ਹੋਈ ਸੀ, ਪੰਜਾਬ ਦੀ ਸ਼ਰਾਬ ਪਾਲਿਸੀ ਦੀ ਗੱਲ ਹੋਈ ਸੀ, ਮਨੀਸ਼ ਸਿਸੋਦੀਆ ਦੇ ਘਰੇ ਪੰਜਾਬ ਦੇ ਅਫਸਰ ਰਾਘਵ ਚੱਢਾ, ਮਨੀਸ਼ ਸਿਸੋਦੀਆ, ਆਪਣੇ ਚੀਮਾ ਜੀ, ਇਹ ਉੱਥੇ ਕੀ ਕਰਦੇ ਸੀ?
ਹੂੰ ਹੂੰ
ਪੰਜਾਬ ਦੀ ਪਾਲਿਸੀ ਪੰਜਾਬ 'ਚ ਬਹਿ ਕੇ ਬਣਾਉਣੀ ਹੈ, ਕੋਈ ਮਨੀਸ਼ ਸਿਸੋਦੀਆ ਨੇ ਤਾਂ ਬਣਾਉਣੀ ਨਹੀਂ, ਕੋਈ ਉੱਥੇ ਜਿਹੜੇ ਉੱਥੇ ਦੇ ਉੱਥੋਂ ਦੇ ਲੋਕਾਂ ਨੇ ਤਾਂ ਬਣਾਉਣੀ ਨਹੀਂ।
ਬਿਲਕੁਲ।
ਉੱਥੇ ਤੁਹਾਡੇ ਕਈ ਬੰਦੇ ਅੰਦਰ ਨੇ, ਉਹ ਬੈਠੇ, ਉਹ ਉੱਥੇ ਬੈਠੇ ਸੀਗੇ।
ਹੂੰ
ਉਹੀ ਜਿਹੜੇ ਤੁਹਾਡੀਆਂ ਜਿਹੜੀਆਂ ਕੰਪਨੀਆਂ ਦਿੱਲੀ ਦੇ ਵਿੱਚ ਸ਼ਰਾਬ ਜਿਨ੍ਹਾਂ ਨੂੰ ਜਿਹਨਾਂ ਠੇਕੇ ਮਿਲੇ ਸੀ ਐਲ ਵਨ, ਜਿਹਨੂੰ ਆਪਾਂ ਥੋਕ ਦਾ ਡਿਪੂ ਕਹਿ ਲੈਣੇ ਆ, ਜ਼ਿਆਦਾਤਰ ਉਹੀ ਕੰਪਨੀਆਂ ਨੂੰ ਪੰਜਾਬ 'ਚ ਕਿਵੇਂ ਮਿਲੇ ਆ?
ਹੂੰ
ਇਹਨਾਂ ਨੇ ਕੀ ਕੀਤਾ, ਇੱਕ ਪਾਲਿਸੀ ਬਣਾਤੀ, ਟੇਲਰਡ ਪਾਲਿਸੀ ਕਹਿੰਦੇ ਆ, ਵੀ ਸਪੈਸ਼ਲ ਉਹੀ ਬੰਦਿਆਂ ਲਈ। ਜਿਵੇਂ ਮੰਨ ਲਓ ਕੋਈ ਬੰਦਾ ਹੈ, ਉਹਦੀ ਟਰਨਓਵਰ ਮੰਨ ਲਓ ਡੇਢ ਸੌ ਕਰੋੜ ਹੈ, ਇਹਨਾਂ ਨੇ ਕਹਿਤਾ ਵੀ ਡੇਢ ਸੌ ਕਰੋੜ ਵਾਲੀਆਂ ਫਰਮਾਂ ਕੱਲੀਆਂ ਠੇਕੇ ਪਾ ਸਕਦੀਆਂ ਨੇ।
ਹੂੰ
ਹੁਣ ਡੇਢ ਸੌ ਕਰੋੜ ਦਾ ਅੰਕੜਾ ਕਿੱਥੋਂ ਆਇਆ? ਇਹਨਾਂ ਦਾ ਜਵਾਬ ਇਹਨਾਂ ਕੋਲ ਹੈ ਨਹੀਂ।
ਹੂੰ
ਉਹੀ ਦੋ ਫਰਮਾਂ ਜਿਨ੍ਹਾਂ ਨੂੰ ਫਾਇਦਾ ਪਹੁੰਚਾਉਣਾ ਸੀ, ਉਹੀ ਡੇਢ ਸੌ ਕਰੋੜ ਤੋਂ ਉੱਤੇ ਸੀ, ਉਹਨਾਂ ਦਾ ਬਣਾ ਕੇ ਪਾਲਿਸੀ ਉਹਨਾਂ ਨੂੰ ਦੇਤਾ।
ਹੂੰ
ਤੇ ਦੂਜੀ ਵੱਡੀ ਗੱਲ, ਜਦੋਂ ਇਹਦੀ ਜਾਂਚ ਸ਼ੁਰੂ ਹੋਈ ਪਾਲਿਸੀ ਦੀ, ਸਭ ਤੋਂ ਵੱਡੀ ਗੱਲ ਜਦੋਂ ਸ਼ਰਾਬ ਪਾਲਿਸੀ ਦੀ ਜਾਂਚ ਸ਼ੁਰੂ ਹੋਈ ਕਿ ਇਹਦੇ ਵਿੱਚ ਗੜਬੜੀ ਹੈ, ਇਹਦੇ 'ਚ ਜਿਹੜੇ ਪੈਸੇ ਲਏ ਜਾ ਰਹੇ ਨੇ ਪਿੱਛੋਂ ਦੀ, ਤਾਂ ਇਹਨਾਂ ਨੇ ਪਾਲਿਸੀ ਉਹ ਬੰਦ ਕਿਉਂ ਕੀਤੀ?
ਹੂੰ ਬਿਲਕੁਲ।
ਉਹ ਪਾਲਿਸੀ ਸਕ੍ਰੈਪ ਕਰਕੇ ਪਿਛਲੀ ਪਾਲਿਸੀ ਕਿਉਂ ਲਾਗੂ ਕੀਤੀ? ਜੇ ਉਹ ਸਹੀ ਸੀ ਤਾਂ ਚੱਲਦੀ ਰਹਿਣ ਦਿੰਦੇ।
ਹੂੰ
ਦੇਖੋ, ਗੜਬੜੀਆਂ ਤਾਂ ਹੈਗੀਆਂ ਨੇ ਕਿਤੇ ਨਾ ਕਿਤੇ, ਸੁਪਰੀਮ ਕੋਰਟ ਨੇ ਵੀ ਕਿਹਾ, ਹੋਰ ਵੀ ਥਾਵਾਂ 'ਤੇ ਬੜਾ ਕੁਛ ਜਿਹੜੀਆਂ ਗੱਲਾਂ ਆਪਾਂ ਨੂੰ ਦਿਖਦੀਆਂ ਪਈਆਂ ਵੀ ਜਿੱਥੇ ਦੋ ਪਰਸੈਂਟ ਪ੍ਰੋਫਿਟ ਸੀ, ਢਾਈ ਪਰਸੈਂਟ ਪ੍ਰੋਫਿਟ ਸੀ, ਜਿੱਥੇ ਢਾਈ ਪਰਸੈਂਟ ਮੁਨਾਫਾ ਸੀ, ਉੱਥੇ ਬਾਰਾਂ ਪਰਸੈਂਟ ਮੁਨਾਫਾ ਕਿਵੇਂ ਹੋ ਗਿਆ?
ਹੂੰ
ਸਿਰਫ ਉਹੀ ਦੋ ਬੰਦਿਆਂ ਕਰਕੇ।
ਹੂੰ
ਉਹ ਗੱਲਾਂ ਤੇ ਹੈਗੀਆਂ ਨੇ, ਪਰ ਹੁਣ ਗੱਲਾਂ ਦੇ ਜਵਾਬ ਤਾਂ ਦੇਣੇ ਪੈਣਗੇ ਨਾ, ਲੁੱਕ ਕੇ ਨਹੀਂ ਸਰਨਾ। ਕਦੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਵੋਟਾਂ 'ਚ ਪ੍ਰਚਾਰ ਕਰਨ ਜਾਂਦਾ, ਮੈਂ ਨਹੀਂ ਆ ਸਕਦਾ। ਕਦੇ ਤੁਸੀਂ ਕਹਿ ਦਿੰਦੇ ਹੋ ਮੈਂ ਵਿਪਾਸਨਾ 'ਚ ਜਾਂਦਾ ਤਾਂ ਨਹੀਂ ਆ ਸਕਦਾ। ਵਿਪਾਸਨਾ ਵੀ ਪਹਿਲਾਂ ਤਾਂ ਬੰਗਲੌਰ ਹੁੰਦੀ ਰਹੀ ਹੈ, ਐਤਕੀਂ ਪੰਜਾਬ 'ਚ ਹੋਈ ਹੈ।
ਹੂੰ
ਉਹ ਪੰਜਾਬ 'ਚ ਸਾਰਾ ਏਰੀਆ ਬੰਦ ਕਰਤਾ, ਉੱਥੇ ਚਾਰ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਤੀ। ਮੈਨੂੰ ਕਿਸੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਇੱਥੇ ਘੱਟੋ ਘੱਟ ਹਜ਼ਾਰ ਬੰਦਾ ਲੱਗਿਆ ਹੋਇਆ ਪੁਲਿਸ ਵਾਲਾ, ਕਈ ਤਾਂ ਐਸ ਪੀ ਡੀ ਐਸ ਪੀ ਕਿੰਨੇ ਹੀ ਮਤਲਬ ਦਰਜਨਾਂ ਲੱਗੇ ਹੋਏ ਆ ਇੱਥੇ ਜਿਹਨਾਂ ਡਿਊਟੀ ਲੱਗੀ ਹੋਈ ਹੈ।
ਹੂੰ
ਤੁਸੀਂ ਚਾਰ ਚਾਰ ਸੌ ਕਰੋੜ ਦੇ ਜਹਾਜ਼ 'ਤੇ ਵਿਪਾਸਨਾ ਕਰਨ ਆਉਂਦੇ ਹੋ, ਫਿਰ ਚਾਰ ਸੌ ਕਰੋੜ ਦੇ ਜਹਾਜ਼ 'ਤੇ ਵਾਪਸ ਜਾਂਦੇ ਹੋ।
ਹੂੰ
ਮੁੱਖ ਮੰਤਰੀ ਸਾਹਿਬ ਇੱਕ ਦਿਨ ਪਹਿਲਾਂ ਤੁਹਾਡੇ ਵਿਪਾਸਨਾ ਖਤਮ ਹੋਣ ਤੋਂ ਪਹਿਲਾਂ ਉੱਥੇ ਹੁਸ਼ਿਆਰਪੁਰ ਜਾ ਕੇ ਬਹਿ ਜਾਂਦੇ ਨੇ ਤੁਹਾਡੇ।
ਹੂੰ
ਯਾਰ ਇਹ ਕੋਈ ਮੁੱਖ ਮੰਤਰੀ ਪੰਜਾਬ ਦਾ ਹੈ, ਕੋਈ ਸੀਰੀ ਥੋੜ੍ਹੀ ਹੈ ਤੁਹਾਡਾ।
ਹੂੰ ਅੱਛਾ, ਦੂਸਰੇ ਪਾਸੇ ਜੇ ਹੁਣ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਸੁਖਪਾਲ ਸਿੰਘ ਖਹਿਰਾ ਦੇ ਪ੍ਰਸ਼ਾਸਨ ਪ੍ਰਸ਼ੰਸਕ ਸੀ ਜਾਂ ਹਲਕੇ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਇਹ ਸੀ ਕਿ ਚਲੋ ਅੱਜ ਵੀ ਜ਼ਮਾਨਤ ਤੇ ਬਾਹਰ ਆਉਣਗੇ, ਅੱਜ ਵੀ ਜ਼ਮਾਨਤ ਤੇ ਬਾਹਰ ਆਉਣਗੇ, ਪਰ ਜਦੋਂ ਹੀ ਜ਼ਮਾਨਤ ਮਿਲਦੀ ਆ, ਜ਼ਮਾਨਤ ਮਿਲਦੀ ਇੱਕ ਹੋਰ ਐਫ ਆਈ ਆਰ ਦੇ ਵਿੱਚ ਨਾਲ ਦੀ ਨਾਲ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਆ। ਮਾਨੇ ਕੀ ਲੱਗਦਾ ਸੁਖਪਾਲ ਸਿੰਘ ਖਹਿਰਾ ਦੇ ਕੋਲੋਂ ਇੰਨਾ ਡਰ ਕਿਹੜਾ ਹੈ ਆਮ ਆਦਮੀ ਪਾਰਟੀ ਨੂੰ?
ਦੇਖੋ, ਆਮ ਆਦਮੀ ਪਾਰਟੀ ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਗੱਲ ਕਰਦੀ ਹੈ ਕਿ ਭਾਜਪਾ ਸਾਡੇ ਨਾਲ ਬਦਲਾਖੋਰੀ ਕਰਦੀ ਪਈ ਹੈ, ਪੋਲੀਟੀਕਲ ਵੈਂਡੇਟਾ ਖੇਡਦੀ ਪਈ ਹੈ, ਹਨਾ।
ਹੂੰ ਬਿਲਕੁਲ।
ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਕੀ ਕਰਦੀ ਪਈ ਹੈ ਆਮ ਆਦਮੀ ਪਾਰਟੀ? ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਜਿਹੜੀਆਂ ਗੱਲਾਂ ਦੱਸੂੰਗਾ। ਸੁਖਪਾਲ ਖਹਿਰਾ ਨੂੰ ਅਠਾਈ ਸਤੰਬਰ ਨੂੰ ਉਸ ਕੇਸ ਦੇ ਵਿੱਚ ਚੱਕਿਆ ਗਿਆ ਜਿਹੜਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਜਿਹਦੀ ਸਮਨਿੰਗ ਵੀ ਕੁਐਸ਼ ਕਰ ਦਿੱਤੀ ਸੀ ਸਾਢੇ ਅੱਠ ਸਾਲ ਪਹਿਲਾਂ, ਉਸ ਕੇਸ ਦੇ ਵਿੱਚ ਚੱਕ ਲਿਆ ਗਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਦੋਂ ਹੁਣ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰੱਖ ਕੇ ਜਿਹੜੀ ਤਰੀਕ ਨੂੰ ਚਾਰ ਇੱਕ ਦੋ ਹਜ਼ਾਰ ਤੇਈ ਨੂੰ, ਚਾਰ ਜਨਵਰੀ ਨੂੰ ਉਹਨਾਂ ਦੀ ਜ਼ਮਾਨਤ ਹੋਣੀ ਸੀ, ਸਭ ਨੂੰ ਪਤਾ ਕੋਰਟਾਂ ਖੁੱਲ੍ਹਣੀਆਂ ਸੀਗੀਆਂ, ਸਭ ਨੂੰ ਪਤਾ ਸੀ ਵੀ ਪਹਿਲੇ ਦਿਨ ਹੀ ਜ਼ਮਾਨਤ ਹੋ ਜਾਣੀ ਹੈ।
ਹੂੰ
ਤੇ ਜ਼ਮਾਨਤ ਜਦੋਂ ਹੋਣੀ ਸੀ ਚਾਰ ਤਰੀਕ ਨੂੰ, ਉਸੇ ਚਾਰ ਤਰੀਕ ਨੂੰ ਇੱਕ ਐਫ ਆਈ ਆਰ, ਇੱਕ ਪਰਚਾ ਨਵਾਂ ਪਾ ਦਿੱਤਾ ਗਿਆ ਰਾਤ ਨੂੰ ਦੋ ਵਜੇ ਸੁਭਾਨਪੁਰ ਥਾਣੇ ਦੇ ਵਿੱਚ।
ਹੂੰ
ਉਹ ਪਰਚਾ ਕੀ ਕਹਿੰਦਾ ਹੈ? ਪਰਚਾ ਕਹਿੰਦਾ ਕਿ ਪੰਦਰਾਂ ਅਕਤੂਬਰ ਨੂੰ ਸੁਖਪਾਲ ਸਿੰਘ ਕਿਸੇ ਅਣਪਛਾਤੇ ਬੰਦਿਆਂ ਨੇ ਕਸ਼ਮੀਰ ਸਿੰਘ ਦੀ ਵਾਈਫ ਨੂੰ ਧਮਕਾਇਆ
ਹੂੰ ਹੂੰ ਹੂੰ
ਕਿ ਸੁਖਪਾਲ ਖਹਿਰਾ ਦੇ ਕੇਸ ਦੇ ਵਿੱਚ ਗਵਾਹੀ ਨਾ ਦੇਵੇ, ਇਸ ਕਰਕੇ ਸੁਖਪਾਲ ਖਹਿਰਾ ਤੇ ਪਰਚਾ ਦਰਜ ਕਰ ਦਿੱਤਾ।
ਹੂੰ
ਸੁਖਪਾਲ ਖਹਿਰਾ ਤਾਂ ਉਦੋਂ ਸਤਾਰਾਂ ਦਿਨ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ।
ਹੂੰ ਬਿਲਕੁਲ
ਪੰਦਰਾਂ ਤਰੀਕ ਨੂੰ ਕਹਿੰਦੇ ਧਮਕਾਇਆ, ਤੀਹ ਤਰੀਕ ਨੂੰ ਸੁਖਵੀ ਜਿਹੜੇ ਕਸ਼ਮੀਰ ਸਿੰਘ ਨੇ ਗਵਾਹੀ ਦਿੱਤੀ ਹੈ। ਜਿਹੜੀ ਗਵਾਹੀ ਤੀਹ ਤਰੀਕ ਨੂੰ ਹੋਈ ਹੈ, ਪੰਦਰਾਂ ਤਰੀਕ ਨੂੰ ਕਿਵੇਂ ਧਮਕਾਤਾ? ਉਹ ਵੀ ਉਹ ਬੰਦੇ ਨੇ ਜਿਹੜਾ ਸਤਾਰਾਂ ਦਿਨ ਪਹਿਲਾਂ ਜੇਲ੍ਹ 'ਚ ਹੈ।
ਬਿਲਕੁਲ। ਹੂੰ
ਮਤਲਬ ਉਸ ਤੋਂ ਬਾਅਦ ਐਫ ਆਈ ਆਰ ਕਦੋਂ ਦਰਜ ਹੁੰਦੀ ਹੈ? ਢਾਈ ਮਹੀਨਿਆਂ ਬਾਅਦ, ਜਦੋਂ ਉਹਨੇ ਬੰਦੇ ਨੇ ਬਾਹਰ ਆਉਣਾ।
ਹੂੰ ਬਿਲਕੁਲ।
ਇਹ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਪੋਲੀਟੀਕਲ ਵੈਂਡੇਟਾ, ਸਿਆਸੀ ਬਦਲਾਖੋਰੀ ਦੀ ਜਿਹੜੀ ਰਾਜਨੀਤੀ ਹੈ, ਉਹ ਸਿਖਰ ਤੇ ਜਾ ਕੇ ਕਰ ਰਹੀ ਹੈ।
ਹੂੰ ਹੂੰ
ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ ਨਾ। ਇੱਕ ਮੌਜੂਦਾ ਐਮ ਐਲ ਏ ਜਿਹਨੂੰ ਤੁਸੀਂ ਪਹਿਲਾਂ ਕੇਸ ਦੇ ਵਿੱਚ ਫਸਾਇਆ, ਉਸ ਤੋਂ ਬਾਅਦ ਉਹਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜੀ ਐਫ ਆਈ ਆਰ ਉਸ ਦਿਨ ਕੀਤੀ ਗਈ, ਤੇ ਇਹ ਬਿਲਕੁਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਪਹਿਲਾਂ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ।
ਹੂੰ
ਇੱਕ ਪਾਸੇ ਤੁਸੀਂ ਸਿਰਫ ਇੱਕ ਪੁੱਛਗਿੱਛ ਕਰਕੇ, ਈਡੀ ਨੇ ਸਿਰਫ ਪੁੱਛਗਿੱਛ ਕਰਨੀ ਹੈ, ਉਹਦੇ ਕਰਕੇ ਤੁਸੀਂ ਭੱਜੇ ਫਿਰਦੇ ਹੋ, ਰੌਲਾ ਪਾਈ ਜਾਂਦੇ ਹੋ। ਤੁਹਾਡੀ ਸਾਰੀ ਜਿਹੜੀ ਨੈਸ਼ਨਲ ਟੀਮ ਹੈਗੀ ਉਹ ਪ੍ਰੈਸ ਕਾਨਫਰੰਸਾਂ ਕਰਦੀ ਪਈ ਹੈ, ਕਦੇ ਡਰਾਮੇ ਕਰਦੇ ਹੋ ਤੁਸੀਂ ਕਿ ਅਸੀਂ ਜੇਲ੍ਹ ਚੋਂ ਚਲਾਵਾਂਗੇ ਸਰਕਾਰ, ਇਹ ਉਹ, ਕਦੇ ਕੁਛ ਕਦੇ ਕੁਛ। ਤੇ ਦੂਜੇ ਪਾਸੇ ਦੂਜੇ ਪਾਸੇ ਤੁਸੀਂ ਆਪਣੇ ਜਿਹੜੇ ਸਿਆਸੀ ਵਿਰੋਧੀ ਨੇ, ਤੁਹਾਡੇ ਉਹਨਾਂ ਨਾਲ ਸਿਆਸੀ ਮਤਭੇਦ ਹੋ ਸਕਦੇ ਆ, ਤੁਹਾਡੇ ਉਹਨਾਂ ਨਾਲ ਤੁਹਾਡੇ ਉਹਨਾਂ ਨਾਲ ਜਿਹੜੀ ਸਿਆਸੀ ਉੱਤੇ ਥੱਲੇ ਕੁਝ ਵੀ ਹੋ ਸਕਦਾ, ਸਾਰੀ ਗੱਲਾਂ ਹੋ ਸਕਦੀਆਂ, ਪਰ ਇਸ ਤਰੀਕੇ ਦੇ ਨਾਲ ਝੂਠੇ ਕੇਸ ਪਾ ਕੇ, ਉਹ ਵੀ ਉਸ ਦਿਨ ਜਿਸ ਦਿਨ ਉਹਦੀ ਜ਼ਮਾਨਤ ਹੋਣੀ ਹੈ, ਇਹ ਹੁਣ ਪੰਜਾਬ ਦੇ ਸਾਰੇ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਤੁਸੀਂ ਸਿਆਸੀ ਬਦਲਾਖੋਰੀ ਕਰਦੇ ਪਏ ਹੋ।
ਜਿਵੇਂ ਪਹਿਲਾਂ ਭਗਵੰਤ ਸਿੰਘ ਮਾਨ ਵੀ ਇਹੀ ਗੱਲਾਂ ਕਰਦੇ ਹੁੰਦੇ ਸੀ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿ ਪਰਚਿਆਂ ਦੀ ਰਾਜਨੀਤੀ ਦੀ ਗੱਲ ਕਰਦੇ ਹੁੰਦੇ ਸੀ, ਤਾਂ ਫਿਰ ਹੁਣ ਇੱਥੇ ਕੀ ਮੰਨਿਆ ਜਾਵੇ ਕਿ ਇਹ ਵੀ ਫਿਰ ਉਹੀ ਪਰਚਿਆਂ ਦੀ ਰਾਜਨੀਤੀ ਖੇਡ ਰਹੇ ਆ ਜਿਹਨਾਂ ਦੇ ਜਿਹੜੀਆਂ ਇਹ ਗੱਲਾਂ ਪਹਿਲਾਂ ਕਰਦੇ ਰਹੇ ਆ?
ਨਹੀਂ, ਪਰਚਿਆਂ ਦੀ ਰਾਜਨੀਤੀ ਹੈ। ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਪਰਚਿਆਂ ਦੀ ਰਾਜਨੀਤੀ ਇਸ ਤਰੀਕੇ ਦੀ ਤਾਂ ਹੋਈ ਨਹੀਂ ਕਦੇ ਕਿ ਤੁਸੀਂ ਵਿਧਾਇਕਾਂ ਨੂੰ ਇਸ ਤਰੀਕੇ ਦੇ ਨਾਲ ਅੰਦਰ ਰੱਖੋ, ਉਹ ਵੀ ਇਦਾਂ ਝੂਠੇ ਪਰਚੇ ਪਾ ਕੇ। ਤੁਸੀਂ ਐਮ ਐਲ ਏਜ਼ ਦੀ ਵਾਈਫ, ਪਤਨੀਆਂ ਤੇ ਉਹਨਾਂ ਦੇ ਪਰਿਵਾਰਾਂ ਤੇ ਪਰਚੇ ਪਾ ਦਿਓ। ਮੈਂ ਤਾਂ ਇਹ ਵੀ ਸੁਣਿਆ ਕਿ ਇੱਕ ਇੱਕ ਐਮ ਐਲ ਏ ਦੀ ਵਾਈਫ ਤੇ ਇਹਨਾਂ ਨੇ ਹੋਰ ਪਰਚਾ ਪਾ ਰੱਖਿਆ, ਹਜੇ ਉਹ ਵੀ ਬਾਹਰ ਆਉਣਾ। ਮਤਲਬ ਇਸ ਤਰੀਕੇ ਦੀ ਜਿਹੜੀ ਨੀਵੀਂ ਰਾਜਨੀਤੀ ਹੈ, ਮੈਂ ਸਮਝਦਾ ਕਿ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਰਾਜਨੀਤੀ ਕੰਸਟਰਕਟਿਵ ਹੋਣੀ ਚਾਹੀਦੀ ਹੈ। ਜੇ ਤੁਹਾਡਾ ਕੋਈ ਵਿਰੋਧ ਕਰਦਾ, ਉਹਨੂੰ ਤੁਸੀਂ ਜਵਾਬ ਦਿਓ।
ਹੂੰ
ਤੁਹਾਡਾ ਕੋਈ ਵਿਰੋਧ ਕਰਦਾ, ਕੋਈ ਸੁਖਪਾਲ ਖਹਿਰਾ ਕਰਦਾ, ਕੋਈ ਮਜੀਠੀਆ ਕਰਦਾ, ਕੋਈ ਆਸ਼ੂ ਕਰਦਾ, ਕੋਈ ਵੀ ਕਰਦਾ, ਕੋਈ ਬੀਜੇਪੀ ਵਾਲੇ ਕਰਦੇ, ਕੋਈ ਅਕਾਲੀ ਦਲ ਵਾਲੇ ਕਰਦੇ, ਜੋ ਵੀ ਕਰਦੇ ਆ, ਉਹਨਾਂ ਦਾ ਤੁਸੀਂ ਜਵਾਬ ਦਿਓ। ਤੁਸੀਂ ਉਹਨਾਂ ਤੇ ਜੇ ਕੋਈ ਉਹਨਾਂ ਨੇ ਪੁਰਾਣੇ ਗਲਤ ਕੰਮ ਕੀਤੇ, ਸਹੀ ਤਰੀਕੇ ਦੇ ਨਾਲ ਕੇਸ ਪਰਸੂ ਕਰੋ। ਇਹ ਨਹੀਂ ਕਿ ਰਾਤ ਨੂੰ ਘਰੋਂ ਚੱਕ ਲਿਆ ਜੀ, ਹੁਣ ਸੁਖਪਾਲ ਖਹਿਰਾ ਨੂੰ ਸਵੇਰੇ ਪੰਜ ਵਜੇ ਘਰੋਂ ਚੱਕ ਲਿਆ, ਉਸ ਤੋਂ ਬਾਅਦ ਜਦੋਂ ਜ਼ਮਾਨਤ ਹੋਣੀ ਉਹਦੇ ਫੇਰ ਉਹ ਤੇ ਪਰਚਾ ਪਾ ਦਿੱਤਾ।
ਬਿਲਕੁਲ।
ਇਹ ਕੋਈ ਗੱਲਾਂ ਥੋੜ੍ਹੀ ਨੇ। ਤੁਸੀਂ ਉਹਨਾਂ ਨੂੰ ਜਿਹੜਾ ਕੇਸਾਂ ਨੂੰ ਸਹੀ ਤਰੀਕੇ ਦੇ ਨਾਲ ਪਰਸੂ ਕਰੋ ਜੇ ਹੈਗੇ ਆ ਕੋਈ।
ਹੂੰ ਜਿਸ ਤਰ੍ਹਾਂ ਦਾ ਸੁਖਪਾਲ ਸਿੰਘ ਖਹਿਰਾ ਨੂੰ ਉਲਝਾਇਆ ਜਾ ਰਿਹਾ, ਜੇਕਰ ਮੁੱਖ ਗੱਲ ਕਰੀਏ ਉਸ ਇਕੱਲੇ ਇਨਸਾਨ ਤੋਂ ਡਰ ਕਿਹੜੀ ਗੱਲ ਦਾ, ਜਾਂ ਉਹ ਬੇਬਾਕੀ ਦੇ ਨਾਲ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੀਆਂ ਜਿਹੜੀਆਂ ਕੋਈ ਨੀਤੀਆਂ ਹੁੰਦੀਆਂ ਉਹਨਾਂ ਦੇ ਖਿਲਾਫ ਬੋਲਦੇ ਨੇ, ਡਰ ਅਖੀਰ ਕਿਹੜੀ ਗੱਲ ਦਾ ਸੁਖਪਾਲ ਖਹਿਰਾ ਤੋਂ?
ਦੇਖੋ, ਮੈਂ ਸਮਝਦਾ ਕਿ ਇਹ ਉਹ ਹਰੇਕ ਬੰਦੇ ਤੋਂ ਡਰਦੇ ਜਿਹੜਾ ਇਹਨਾਂ ਨੂੰ ਸਵਾਲ ਕਰਦੇ ਆ, ਜਿਹੜੇ ਤੱਥਾਂ ਦੇ ਨਾਲ ਸਵਾਲ ਕਰਦੇ ਆ।
ਹੂੰ
ਇਹ ਹਰ ਇੱਕ ਬੰਦੇ ਤੋਂ ਡਰਦੇ ਆ, ਚਾਹੇ ਕੋਈ ਛੋਟਾ ਜਿਹਾ ਚਾਹੇ ਕੋਈ ਛੋਟਾ ਜਿਹਾ ਉਹ ਐਕਟਿਵਿਸਟ ਹੈ, ਚਾਹੇ ਕੋਈ ਐਮ ਐਲ ਏ ਹੈ, ਚਾਹੇ ਕੋਈ ਸਾਬਕਾ ਮੰਤਰੀ ਹੈ, ਕੋਈ ਮਰਜ਼ੀ ਹੈ, ਜਿਹੜਾ ਇਹਨਾਂ ਨੂੰ ਸਵਾਲ ਕਰਦਾ ਉਹਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਤੇ ਪਰਚੇ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਪੁਲਿਸ ਤੋਂ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਇੱਥੋਂ ਤੱਕ ਕਿ ਉਹਦੇ ਘਰੇ ਘਰੇ ਤੱਕ ਧਮਕੀਆਂ ਦੇਣ ਦੀ ਕੋਸ਼ਿਸ਼ ਕਰਦੇ ਆ। ਸੁਖਪਾਲ ਖਹਿਰਾ ਤੋਂ ਇਹੀ ਡਰ ਹੈ ਕਿ ਸੁਖਪਾਲ ਖਹਿਰਾ ਉਸ ਹਰ ਗੱਲ ਤੇ ਜਵਾਬ ਆਵਾਜ਼ ਚੱਕਦਾ ਜਿਹੜੀ ਕਿ ਗਲਤ ਹੁੰਦੀ ਹੈ।
ਹੂੰ
ਚਾਹੇ ਕਿੰਨੀਆਂ ਪਿਛਲੀ ਤੁਸੀਂ ਕਿੰਨੀਆਂ ਗੱਲਾਂ ਲੈ ਲਓ, ਚਾਹੇ ਉਹ ਜਿਹੜਾ ਅਸੀਂ ਮਸਲਾ ਚੱਕਿਆ ਸੀ ਬੀਬੀ ਮਾਣੂਕੇ ਦੀ ਕੋਠੀ ਵਾਲਾ, ਉਹਦੇ 'ਚ ਵੀ ਸੁਖਪਾਲ ਖਹਿਰਾ ਮੂਹਰੇ ਹੋ ਕੇ ਲੜੇ।
ਹੂੰ
ਹੋਰ ਕਿੰਨੇ ਹੀ ਮਸਲੇ ਨੇਗੇ ਪੰਜਾਬ ਦੇ ਜਿਹਦੇ 'ਚ ਇਹਨਾਂ ਦੇ ਐਮ ਐਲ ਏਜ਼ ਨੇ ਗਲਤ ਕੀਤਾ, ਚਾਹੇ ਉਹ ਸਰਾਰੀ ਵਾਲਾ ਮਸਲਾ ਸੀਗਾ, ਚਾਹੇ ਕੋਈ ਵੀ ਮਸਲਾ ਸੀ, ਸੁਖਪਾਲ ਖਹਿਰਾ ਖੁੱਲ੍ਹ ਕੇ ਬੋਲੇ ਨੇ। ਇਹਨਾਂ ਨੂੰ ਚੁੱਭਦੇ ਉਹੀ ਬੰਦੇ ਨੇ ਜਿਹੜੇ ਖੁੱਲ੍ਹ ਕੇ ਬੋਲਦੇ ਨੇ। ਤੇ ਮੈਂ ਸਮਝਦਾ ਇੱਕ ਗੱਲ ਕਿ ਜਿਹੜਾ ਇਹ ਕੰਮ ਕਰਦੇ ਪਏ ਆ ਪਰਚਿਆਂ ਦੇ ਨਾਲ, ਪਰਚਿਆਂ ਦੇ ਨਾਲ ਪੰਜਾਬ ਦੇ ਲੋਕ ਨਹੀਂ ਡਰਦੇ। ਠੀਕ ਹੈ, ਉਹਨਾਂ ਦਾ ਪਰਿਵਾਰ ਕੁਛ ਟਾਈਮ ਦੇ ਲਈ ਪਰ ਪਰੇਸ਼ਾਨ ਹੋ ਸਕਦਾ ਹੈ, ਠੀਕ ਹੈ, ਉਹ ਉਹਨਾਂ ਨੂੰ ਤੁਸੀਂ ਜੇਲ੍ਹ ਦੇ ਵਿੱਚ ਰੱਖਿਆ, ਕੁਛ ਉਹਨਾਂ ਨੂੰ ਤੁਸੀਂ ਤਕਲੀਫ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਮੈਂ ਸਮਝਦਾ ਵੀ ਜਿਹੜੇ ਪੰਜਾਬ ਦੇ ਲੋਕ ਨੇ, ਜੇ ਤੁਸੀਂ ਕਹੋਗੇ ਵੀ ਉਹ 'ਤੇ ਪਰਚਾ ਪਾ ਕੇ ਦੂਜੇ ਬੰਦੇ ਚੁੱਪ ਕਰ ਜਾਣਗੇ, ਮੈਂ ਨਹੀਂ ਸਮਝਦਾ ਕਿ ਪੰਜਾਬ ਦੇ ਲੋਕ ਇਹ ਚੁੱਪ ਕਰਨਗੇ। ਪੰਜਾਬ ਦੇ ਲੋਕ ਸਗੋਂ ਹੋਰ ਚੰਗੇ ਤਰੀਕੇ ਦੇ ਨਾਲ ਇਹ ਲੜਾਈ ਲੜਨਗੇ।
ਕੀ ਲੱਗਦਾ ਫਿਰ ਇਹ ਇਹ ਪਰਚਿਆਂ ਦੀ ਰਾਜਨੀਤੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਭਰਨੀਆਂ ਵੀ ਪੈ ਸਕਦੀ, ਭੁਗਤਣਾ ਵੀ ਪੈ ਸਕਦਾ ਹੈ?
ਦੇਖੋ, ਸਰਕਾਰਾਂ ਸਾਰੀ ਉਮਰ ਤਾਂ ਰਹਿੰਦੀਆਂ ਨਹੀਂ ਹੁੰਦੀਆਂ। ਇਹ ਗੱਲ ਲੀਡਰਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਜਿਹੜੇ ਹੁਣ ਸੱਤਾ ਦੇ ਵਿੱਚ ਨੇ, ਅਤੇ ਇਹ ਗੱਲ ਅਫਸਰਾਂ ਨੂੰ ਵੀ ਸਮਝ ਲੈਣੀ ਚਾਹੀਦੀ ਆ ਕਿ ਜਿਹੜੀ ਤੁਸੀਂ ਸੱਤਾ ਧਿਰ ਦੇ ਕਹੇ 'ਤੇ ਇਹ ਗਲਤ ਕੰਮ ਕਰਦੇ ਪਏ ਹੋ, ਚਾਹੇ ਉਹ ਪ੍ਰਸ਼ਾਸ ਪ੍ਰਸ਼ਾਸਨਿਕ ਕੰਮ ਨੇ ਅਤੇ ਚਾਹੇ ਇਹ ਜਿਹੜੇ ਪੁਲਿਸ ਵਾਲੇ ਕੰਮ ਨੇ, ਜਿੰਨੇ ਵੀ ਕੰਮ ਨੇਗੇ, ਤੁਸੀਂ ਗਲਤ ਕਰਦੇ ਪਏ ਹੋ ਜੇ ਕਿਸੇ ਕਹਿਣ 'ਤੇ, ਪਤਾ ਤੁਹਾਨੂੰ ਵੀ ਇਹ ਗਲਤ ਹੁੰਦਾ ਪਿਆ। ਇਹ ਸਰਕਾਰਾਂ ਸਾਰੀ ਉਮਰ ਥੋੜ੍ਹੀ ਰਹਿੰਦੀਆਂ ਹੁੰਦੀਆਂ ਨੇਗੀਆਂ। ਤੁਸੀਂ ਜੇ ਹੁਣ ਭਗਵੰਤ ਮਾਨ ਇਹ ਕੰਮ ਕਰਦਾ ਪਿਆ ਤੇ ਕੱਲ੍ਹ ਨੂੰ ਸਰਕਾਰ ਹੋਰ ਵੀ ਆਉਣੀ ਹੈ, ਫਿਰ ਇਹਨਾਂ ਨਾਲ ਵੀ ਹੋਣਾ ਹੀ ਆ। ਜੇ ਕੋਈ ਹੋਰ ਮਿਨਿਸਟਰ ਜਾਂ ਕੋਈ ਹੋਰ ਐਮ ਐਲ ਏ ਕਿਸੇ ਤੇ ਪਰਚਿਆਂ ਦੀ ਰਾਜਨੀਤੀ ਕਰਦਾ ਪਿਆ, ਕੱਲ੍ਹ ਨੂੰ ਉਹਨਾਂ ਨਾਲ ਵੀ ਹੋਣੀ ਹੈ। ਜੇ ਕੋਈ ਕਿਸੇ ਦੇ ਪਰਿਵਾਰ 'ਤੇ ਪਰਚੇ ਪਾਉਂਦਾ ਪਿਆ ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹਦੇ ਪਰਿਵਾਰ 'ਤੇ ਪਰਚੇ ਪਏ ਆ, ਕੱਲ੍ਹ ਨੂੰ ਦੂਜਿਆਂ ਦੇ ਪਰਿਵਾਰਾਂ 'ਤੇ ਨਹੀਂ ਪੈਣਗੇ? ਇਹ ਮੈਂ ਸਮਝਦਾ ਕਿ ਜੇ ਹੁਣ ਇਹ ਕਰਦੇ ਪਏ ਆ ਤੇ ਇਹੀ ਟ੍ਰੈਂਡ ਪੰਜਾਬ ਦਾ ਬਣ ਜਾਣਾ ਅੱਗੇ ਤੋਂ। ਇਸ ਕਰਕੇ ਇਹਨਾਂ ਨੂੰ ਬਹੁਤ ਸਮਝ ਕੇ ਇਹ ਰਾਜਨੀਤੀ ਕਰਨੀ ਚਾਹੀਦੀ, ਕਿਉਂਕਿ ਇੱਥੇ ਨਹੀਂ ਰੁਕਦੀ ਗੱਲ। ਇਹਨਾਂ ਨੂੰ ਵਹਿਮ ਪਿਆ, ਪਹਿਲੀ ਵਾਰ ਪਾਵਰ ਆਈ ਹੈ ਕਿ ਸਾਡੇ ਕੋਲੇ ਪਾਵਰ ਆਈ ਹੈ, ਵਰਤ ਲਓ ਇਹਨੂੰ, ਫਲਾਣੇ ਦੀ ਵਾਈਫ 'ਤੇ ਪਰਚਾ ਕਰ ਦਿਓ, ਫਲਾਣੇ ਦੇ ਪਰਿਵਾਰ 'ਤੇ ਪਰਚਾ ਕਰ ਦਿਓ, ਉਹ 'ਤੇ ਝੂਠੀ ਐਫ ਆਈ ਆਰ ਕਰੋ, ਇਹਨੂੰ ਅੰਦਰ ਰੱਖੋ, ਉਹਨੂੰ ਘਰੋਂ ਚੱਕ ਲਓ ਚੋਰਾਂ ਵਾਂਗੂ, ਕਿਸੇ ਨੂੰ ਕਿਤੋਂ ਚੱਕ ਲਓ। ਇਹ ਚੰਗਾ ਲੱਗਦਾ ਅੱਜ ਕਿਉਂਕਿ ਇਹਨਾਂ ਕੋਲੇ ਪਾਵਰ ਹੈ, ਪਰ ਇਹ ਅੱਗੇ ਦੀ ਸੋਚ ਲੈਣ। ਮੈਂ ਕਹਿੰਦਾ ਵੀ ਇਹ ਪੰਜਾਬ ਦੇ ਵਿੱਚ ਬਹੁਤ ਮਾੜਾ ਟ੍ਰੈਂਡ ਬਣ ਜਾਊਗਾ। ਸਰਕਾਰ ਜਦੋਂ ਬਦਲਣੀ ਹੈ ਫਿਰ ਸਭ ਨਾਲ ਹੋਣਾ ਇਹ ਜਿਨ੍ਹਾਂ ਨੇ ਕੀਤਾ। ਇਸ ਕਰਕੇ ਆਪਦੀ ਸੋਚੋ, ਇਹ ਸੋਚੋ ਕਿ ਪੰਜਾਬ ਦੇ ਵਿੱਚ ਕੀ ਤੁਸੀਂ ਮਾਹੌਲ ਪੈਦਾ ਕਰਦੇ ਪਏ ਹੋ, ਕੀ ਤੁਸੀਂ ਟ੍ਰੈਂਡ ਬਣਾਉਂਦੇ ਪਏ ਹੋ। ਜਦੋਂ ਇਹ ਮਾੜਾ ਟ੍ਰੈਂਡ ਇੱਕ ਵਾਰ ਬਣ ਗਿਆ ਫਿਰ ਸਭ ਨਾਲ ਹੋਣਾ ਇਹ, ਤੇ ਫਿਰ ਤੁਹਾਡੇ ਨਾਲੋਂ ਵੱਧ ਪੰਜਾਬ ਨੂੰ ਨੁਕਸਾਨ ਹੋਣਾ, ਕਿਉਂਕਿ ਲੋਕਾਂ ਨੇ ਇਹਨਾਂ ਗੱਲਾਂ ਦੇ ਵਿੱਚ ਹੀ ਉਲਝ ਜਾਣਾ ਕਿ ਅੱਜ ਭਗਵੰਤ ਤੇ ਪਰਚਾ ਪੈ ਗਿਆ, ਅੱਜ ਮਜੀਠੀਏ ਤੇ ਪਰਚਾ ਪੈ ਗਿਆ, ਅੱਜ ਖਹਿਰੇ ਤੇ ਪਰਚਾ ਪੈ ਗਿਆ, ਅੱਜ ਫਲਾਣੇ ਤੇ ਪਰਚਾ ਪੈ ਗਿਆ। ਇਹ ਚੀਜ਼ਾਂ ਚੋਂ ਬਾਹਰ ਆਓ, ਕੰਸਟਰਕਟਿਵ ਰਾਜਨੀਤੀ ਕਰੋ।
ਤਾਂ ਜਿਸ ਤਰ੍ਹਾਂ ਨਾਲ ਫਿਰ ਇਹ ਇਹ ਗੱਲ ਵੀ ਕਿਤੇ ਮੰਨ ਕੇ ਚੱਲੀਏ, ਜਿਵੇਂ ਟਰੋਲਿੰਗ ਦੇ ਵਿੱਚ ਕਿਹਾ ਜਾਂਦਾ ਕਿ ਸਾਡੇ ਤਾਂ ਜਿਵੇਂ ਤੁਸੀਂ ਕਿਹਾ ਕਿ ਪਾਵਰ ਆਈ ਹੈ ਇਹਨਾਂ ਕੋਲ ਅੱਜ, ਸ਼ਾਇਦ ਪਤਾ ਨਹੀਂ ਲੱਗਦਾ, ਜਿਵੇਂ ਟਰੋਲਿੰਗ ਦੇ ਵਿੱਚ ਇਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਮਸਾਂ ਤਾਂ ਵਾਰੀ ਆਈ, ਫਿਰ ਹੁਣ ਤਾਂ ਅਸੀਂ ਐਂ ਕਰਾਂਗੇ।
ਨਹੀਂ, ਫਿਰ ਜਦੋਂ ਇਹਨਾਂ ਦੀ ਮਸਾਂ ਵਾਰੀ ਆਈ ਹੈ ਤੇ ਫਿਰ ਜਦੋਂ ਅਗਲਿਆਂ ਦੀ ਵਾਰੀ ਤੇ ਫਿਰ ਅਗਲੇ ਵੀ ਤਾਂ ਇਹੀ ਕਰਨਗੇ।
ਹਾਂ
ਹੁਣ ਹੁਣ ਭਗਵੰਤ ਮਾਨ ਨੂੰ ਲੱਗਦਾ ਪਿਆ ਕਿ ਮੇਰੇ ਕੋਲ ਪਾਵਰ ਹੈ, ਮੈਂ ਕਰਾਂ, ਪਰ ਜਿਹੜਾ ਹੁਣ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਹੁੰਦਾ ਪਿਆ, ਹਜੇ ਤਾਂ ਕੁਝ ਹੋਇਆ ਹੀ ਨਹੀਂ। ਤੁਸੀਂ ਤਾਂ ਸਿਰਫ ਸਵਾਲ ਕਰਨ ਤੇ ਤੁਸੀਂ ਕਹੀ ਜਾਂਦੇ ਹੋ ਕਿ ਸਾਡੇ ਨਾਲ ਪਤਾ ਨਹੀਂ ਕੀ ਹੋ ਜਾਊਗਾ। ਹਜੇ ਤਾਂ ਇਕੱਲੀ ਸਵਾਲ ਕਰਨ ਦੀ ਵਾਰੀ ਆਈ ਹੈ।
ਬਿਲਕੁਲ
ਤੁਸੀਂ ਸਿਰਫ ਓਨੀ ਗੱਲ ਤੇ ਤੜਫੇ ਪਏ ਹੋ ਕਿ ਉਹਨਾਂ ਨੇ ਸੰਮਨ ਕਰ ਦਿੱਤੇ ਸਵਾਲ ਕਰਨ ਤੇ, ਕਿ ਸਵਾਲ ਕਰਨੇ ਅਸੀਂ, ਤੁਸੀਂ ਆ ਜਾਓ। ਪਰ ਤੁਸੀਂ ਤਾਂ ਇੱਥੇ ਚੱਕ ਚੱਕ ਅੰਦਰ ਦੇ ਰੱਖਿਆ ਬੰਦੇ, ਕਿੰਨੇ ਬੰਦੇ ਅੰਦਰ ਦੇ ਦਿੱਤੇ।
ਬਿਲਕੁਲ
ਕਨਵਿਕਸ਼ਨ ਰੇਟ ਦੇਖੋ ਕਿੰਨੀ ਕੁ ਹੈ, ਕਿੰਨੇ ਬੰਦੇ ਕਨਵਿਕਟ ਹੋਏ ਐਕਚੁਅਲ ਦੇ ਵਿੱਚ ਜਿਹੜੇ ਇਹਨਾਂ ਨੇ ਪਰਚੇ ਪਾ ਕੇ ਅੰਦਰ ਦਿੱਤੇ ਆ, ਸਾਰੇ ਬੇਲ ਤੇ ਬਾਹਰ ਨੇ।
ਹੂੰ ਸੋ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ, thank you so much.
ਸੋ ਮੇਰੇ ਨਾਲ ਆਰਟੀ ਐਕਟਿਵਿਸਟ ਮਾਨਿਕ ਗੋਇਲ ਹੋਰੀ ਸੀ। ਗੱਲਬਾਤ ਹੋਈ ਕਿ ਅਰਵਿੰਦ ਕੇਜਰੀਵਾਲ ਹੋਰੇ ਜਿਹੜੇ ਨੇ ਉਹ ਈਡੀ ਤੋਂ ਕਿਉਂ ਭੱਜ ਰਹੇ ਨੇ। ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਕੱਟੜ ਇਮਾਨਦਾਰ ਨੇਤਾ ਜਿਹੜੇ ਨੇ ਤਾਂ ਉਹ ਸਵਾਲਾਂ ਜਵਾਬ ਤੋਂ ਹੀ ਸਵਾਲ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਹੀ ਜਿਹੜਾ ਕਿਉਂ ਭੱਜ ਰਹੇ ਨੇ, ਤੇ ਸੁਖਪਾਲ ਖਹਿਰਾ ਦੇ ਉੱਪਰ ਕੀ ਬਦਲਾਖੋਰੀ ਦੀ ਰਾਜਨੀਤੀ ਜਿਹੜੀ ਆ ਉਹ ਹੋ ਰਹੀ ਆ। ਜਿਸ ਤਰ੍ਹਾਂ ਦੇ ਨਾਲ ਪਹਿਲਾਂ ਭਗਵੰਤ ਸਿੰਘ ਮਾਨ ਗੱਲਾਂ ਕਰਦੇ ਰਹੇ ਨੇ ਕਿ ਭਾਈ ਪਰਚਿਆਂ ਦੀ ਰਾਜਨੀਤੀ ਪੰਜਾਬ ਦੇ ਵਿੱਚ ਹੁੰਦੀ ਆ, ਤਾਂ ਹੁਣ ਵੀ ਕਿਤੇ ਨਾ ਕਿਤੇ ਲੱਗ ਰਿਹਾ ਕਿ ਉਹੀ ਪਰਚਿਆਂ ਦੀ ਰਾਜਨੀਤੀ ਹੁਣ ਵੀ ਜਿਹੜੀ ਆ ਚੱਲ ਰਹੀ ਆ। ਜਿਸ ਤਰ੍ਹਾਂ ਮਾਨਿਕ ਗੋਇਲ ਕਹਿੰਦੇ ਨੇ ਕਿ ਇਹ ਟ੍ਰੈਂਡ ਜਿਹੜਾ ਤੁਸੀਂ ਸੈੱਟ ਕਰ ਰਹੇ ਹੋ ਇਹ ਗਲਤ ਆ ਤੇ ਇਹ ਇੱਥੇ ਹੀ ਰੁਕਣ ਵਾਲਾ ਨਹੀਂ ਹੈ, ਕਿਉਂਕਿ ਸਰਕਾਰਾਂ ਸਦਾ ਨਹੀਂ ਰਹਿੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਖਾਮਿਆਜ਼ਾ ਉਹ ਭੁਗਤਣਾ ਪੈ ਸਕਦਾ। ਜੁੜੇ ਰਹੋ rmb television ਦੇ ਨਾਲ, ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।